ਬੀਜਪੀ ਦੇ ਆਫਿਸ ਚ ਹਰਿਆਣਾ ਦੇ ਉਪ ਮੁੱਖ ਮੰਤਰੀ ਸ਼ਨੀ ਸਾਹਿਬ ਮੇਰੇ ਭਰਾ ਰੋਢੀ ਬਿੱਟੂ ਜੀ ਕੇਂਦਰੀ ਮੰਤਰੀ ਗਿਲ ਸਾਹਿਬ ਸਰਾ ਸਾਹਿਬ ਫਿਜਰ ਆਪ ਜੀ ਸਾਰੇ ਹੀ ਅਸੀਂ ਤੁਹਾਡੇ ਸਾਹਮਣੇ ਰੂਪ ਰੂਪ ਹੋਏ ਆ ਅੱਜ ਪਾਰਟੀ ਚ ਜੁਆਇਨਿੰਗ ਹੋਈ ਹੈ ਇੱਕ ਨਵਾਂ ਉਧਾਇਏ ਜਿਹੜਾ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ ਉਹ ਸ਼ੁਰੂ ਕਰ ਜਾ ਰਹੇ ਕਿਉਂਕਿ ਪਰਿਵਾਰ ਦਾ ਜਿਹੜਾ ਪਿਛੋਕੜ ਹੈ 105 ਸਾਲ ਦਾ ਸ਼੍ਰੋਣੀ ਅਕਾਦਿਮ ਕਾਲੀਦਨ ਵਿੱਚ ਹੈ ਔਰ ਜੀ 105 ਸਾਲ ਔਰ ਦੁੱਖ ਵੀ ਹੁੰਦਾ ਵੀ ਬੇਜੁਰਗਾ ਨੇ ਇੰਨੀਆਂ ਘਾਲਾਂ ਕਰਕੇ ਪਾਰਟੀ ਨੂੰ ਵਧਾਇਆ ਸੀ ਪਾਰਟੀ ਸਥਾਪਿਤ ਕੀਤੀ ਸੀ ਔਰ ਉਹਨਾਂ ਜਿਹੜਾ ਤੋਂ ਅਜੇ ਸ਼੍ਰੋਣੀ ਕਾਲੀਦਨ ਬਹੁਤ ਦੂਰ ਜਾ ਚੁੱਕੇ ਉਹਦੇ ਵਿੱਚ ਹੀ ਸੀ ਸ਼੍ਰੋਣੀ ਕਮੇਟੀ ਬਣੀ ਉਸ ਤੋਂ ਬਾਅਦ 25 ਜਿਹੜੇ ਸ਼੍ਰੋਮਣੀ ਕਮੇਟੀ ਬਣੀ ਜਿਸ ਮਕਸਦ ਵਾਸਤੇ ਉਹ ਬਣੀ ਸੀ ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ ਅਕਾਲ ਤਖਤ ਦੀ ਮਰਿਆਦਾ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਮੈਂ ਸਮਝਦਾ ਵੀ ਇਹ ਸਾਰਾ ਜਿਹੜਾ ਅਕਾਲੀ ਦਲ ਦਾ ਪਿਸ਼ੋਕੜ ਹੈ ਅੱਜ ਬੈਕਫੁੱਟ ਤੇ ਜਾਣ ਦਾ ਕਾਰਨ ਬਾਈਬਲ ਕਲਾਂ ਤੋਂ ਸ਼ੁਰੂ ਹੁੰਦਾ ਬਰਗਾੜੀ ਤੋਂ ਸ਼ੁਰੂ ਹੁੰਦਾ ਔਰ ਖੇਡਾ ਜਿਹੜਾ ਤੰ ਮ ਉਹ 2 ਦਸੰਬਰ ਦੀ ਜਿਹੜੀ ਘਟਨਾ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਦੇ ਸਾਹਮਣੇ ਉੱਥੇ ਇੱਕ ਸਜ਼ਾ ਲਈ ਗਈ ਔਰ ਉਸ ਜਿਹੜੀ ਸਜ਼ਾ ਹੈ ਸਿੱਖ ਧਰਮ ਦੇ ਵਿੱਚ ਬਹੁਤ ਉੱਚਾ ਮ ਉਹਦੀ ਕਿਥੇ ਅਪੀਲ ਨਹੀਂ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਪਰ ਅਕਾਲ ਤਖਤ ਸਾਹਿਬ ਨੇ ਜਿਹੜੀ ਸਜ਼ਾ ਦਿੱਤੀ ਉਹ ਧਾਰਮਿਕ ਸਜ਼ਾ ਦੇਣੀ ਹੈ ਕਿਸੇ ਨੂੰ ਫਾਂਸੀ ਨਹੀਂ ਦੇਣੀ ਪਾਠ ਵੱਧ ਕਰਾ ਲੈਣੇ ਆ ਵਰਤਰਾ ਦੀ ਸੇਵਾ ਝਾੜੂ ਸੇਵਾ ਜੋੜਿਆ ਦੀ ਸੇਵਾ ਉਹ ਕਰਨ ਤੋਂ ਬਾਅਦ ਚਰ ਅਰਦਾਸ ਕੀਤੀ ਪਰ ਮੁਖਸਰ ਸਾਹਿਬ ਦੀ ਧਰਤੀ ਤੇ ਜਾ ਕੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਹਸੌਣੀ ਚ ਪਾਤਾ ਵੀ ਮੈਂ ਤਾਂ ਮਜ਼ਾਕ ਚ ਹੱਸ ਕੇ ਕਹਿੰਦੇ ਮੈਂ ਤਾਂ ਇਹ ਵੀ ਸਜ਼ਾ ਦੇ ਦੀ ਉਹ ਤੋਂ ਬਾਅਦ ਜਿਹੜੀ ਚੀਜ਼ ਸਭ ਤੋਂ ਵੱਡੀ ਹੋਈ ਜਿਹੜੇ ਸਿੰਘ ਸਭਾ ਨੇ ਸਜ਼ਾ ਦਿੱਤੀ ਉਹ ਸਿੰਘ ਸਾਹਿਬ ਹੀ ਬਦਲਤੇ ਪਿੱਛੋਂ ਬੈਕਗ੍ਰਾਉਂਡ ਪਤਾ ਨਹੀਂ ਕੀ ਆ ਉਹਨਾਂ ਚੀਜ਼ਾਂ ਦੀ ਕੀ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬ ਹੀ ਚੇਂਜ ਕਰਤੇ ਸ਼ੇਖ ਸਾਹਿਬ ਜੇ ਰੂਲ ਚੇਂਜ ਕੀਤੇ ਅਸੀਂ ਵਰਕਰਾਂ 'ਸਰੇ ਮੀਟਿੰਗ ਰੱਖ ਕੇ ਉਹਦੀ ਵਿਰੋਧਤਾ ਕੀਤੀ ਮੈਨੂੰ ਕਹਿਣ ਲੱਗੇ ਵੀ ਵਿਰੋਧਤਾ ਕਿਉਂ ਕੀਤੀ ਮੈਂ ਹਾਂ ਜੀ ਵਰਕਰ ਚਾਹੁੰਦੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ ਅਕਾਲ ਤਖਤ ਦੇ ਮੁਤਾਬਕ ਚੱਲਣਾ ਇਹਦੇ ਨਹੀਂ ਵਰਕਰਾਂ ਨੂੰ ਮਗਰ ਲਾਈਦਾ ਆਪਣੀ ਮਗਰ ਲੱਗੀਦਾ ਮੈਂ ਹੀ ਵਰਕਰ ਨੇ ਜਿਨ੍ਹਾਂ ਤੋਂ ਬਿਨਾਂ ਆਪਾਂ ਰੀੜ ਦੀ ਹੱਡੀ ਨੇ ਆਪਾਂ ਉਹਨਾਂ ਤੋਂ ਬਿਨਾਂ ਚੱਲ ਨਹੀਂ ਸਕਦੇ ਉਹਨਾਂ ਦੀ ਜਿਹੜਾ ਫੈਸਲਾ ਹੈ ਮੇਰੇ ਵਾਸਤੇ ਤਾਂ ਪਰਵਾਹ ਨਹੀਂ ਮੈਂ ਉਹਨਾਂ ਦੀ ਜਿਹੜੀ ਗੱਲਾਂ ਨੇ ਉਹ ਪ੍ਰਵਾਨ ਕਰਦੇ ਹੋਏ ਕਹਿੰਦੇ ਵਾਪਸ ਲਵੋ ਅਸੀਂ ਕਹਾਂ ਨਹੀਂ ਜੀ ਵਾਪਸ ਨਹੀਂ ਲੈਣਾ ਉਸ ਦਿਨ ਤੋਂ ਡਿਫਰੈਂਸਿਸ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਆ ਗਏ ਮੇਰੇ ਬਜ਼ੁਰਗ ਸਾਰਥੀ ਸਿੰਘ ਜੀ ਮਾ ਸਰੰਦ ਹਲਕੇ ਤੋਂ ਚਾਰ ਵਜੇ ਐਮਐਲਏ ਬਣਿਆ ਬਾਈ ਚ ਮੈਨੂੰ ਭੇਜਦਾ ਉਥੇ ਸਾਧ ਦਾਦਰ ਸਿੰਘ ਪੱਟੀ ਇੱਥੇ ਹੋਣਗੇ ਉਹਨਾਂ ਦੀ ਟਿਕਟ ਕੱਟਤੀ ਮੈਂ ਜੀ ਪੱਟੀ ਸਾਹਿਬ ਨੇ ਬਾਈ ਸਾਹਿਬ ਸੇਵਾ ਕੀਤੀ ਉਥੇ ਟਿਕਟ ਕੱਟਤੀ ਕਹਿੰਦੇ ਨਹੀਂ ਮੈਨੂੰ ਜਵਾਬ ਦੇਦਾ ਯੂ ਗੋ ਹੈਡ ਇਕਦਮ 4 ਦਿਨਾਂ ਚ ਗੋਅ ਹੈਡ 22 ਸਾਲ ਤੋਂ ਬਾਅਦ ਕਿਵੇਂ ਕਰ ਲੋਗੇ ਲੋਕਾਂ ਦੇ ਮਨਾਂ ਚ ਬਰਗਾੜੀ ਬਾਬਲ ਕਲਾ ਇਹ ਸਾਰੀਆਂ ਗੱਲਾਂ ਸੀ ਕਿਉਂਕਿ ਗੁਰੂਗ੍ਰਾਮ ਸਾਹਿਬ ਜੀ ਉੱਥੇ ਬੇਦਬੀ ਹੋਈ ਪੱਤਰੇ ਨਾਲੀਆਂ ਚ ਢੋਲੇ ਗਏ ਨਹੀਂ ਲੋਕਾਂ ਨੇ ਸੈਕਟਰ ਹੀ ਕੀਤਾ ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਪਿਆ ਪਰ ਉਸ ਤੋਂ ਬਾਅਦ ਚ ਵੀ ਅੱਜ ਦੇਖ ਲਓ 200 ਵਾਲਾ ਫੈਸਲਾ ਸੋ ਅਜੇ ਵੀ ਮੈਂ ਅਪੀਲ ਕਰਦਾ ਪਾਰਟੀ ਪ੍ਰਧਾਨ ਨੂੰ ਸਾਧੂ ਵੀਰ ਸਿੰਘ ਬਾਦਲ ਨੂੰ ਵੀ ਪਾਰਟੀ ਨੂੰ ਆਪਾਂ ਜਿਸ ਮਕਸਦ ਲਈ ਆਪਣੇ ਬਜ਼ੁਰਗਾਂ ਨੇ ਬਣਾਇਆ ਸੀ ਉਹ ਤੇ ਆਪਾਂ ਪੂਰੇ ਉਤਰੀਏ ਔਰ ਪਾਰਟੀ ਨੂੰ ਟਾਈਮ ਦੋ ਕੋਈ ਪ੍ਰਧਾਨ ਨਵਾਂ ਦੋ ਪਾਰਟੀ ਦੇ ਵਿੱਚ 50 ਵਾਰੀ ਚੀਜ਼ਾਂ ਡਿਸਕਸ ਹੋਈਆਂ ਝੂਦਾ ਕਮੇਟੀ ਬਣੀ ਉਹਦੀਆਂ ਵੀ ਜਿਹੜੀਆਂ ਫਾਈਡਿਕਸ ਨੇ ਉਹ ਲਾਗੂ ਨਹੀਂ ਕੀਤੀਆਂ ਉਹ ਵੀ ਰੋਲ ਕੇ ਰੱਖਦੀਆਂ ਉਹਦੇ ਮੁਤਾਬਕ ਜੇ ਆਪਾਂ ਚੱਲਦੇ ਮੈਨੂੰ ਸਮਝਦਾ ਵੀ ਕਾਲੀ ਤਲ ਕਾਮਯਾਬ ਹੋ ਸਕਦਾ ਸੀ ਸੋ ਅੱਜ ਅਖੀਰ ਚ ਸ਼ੋਨੀ ਆਪਣਾ ਬੀਜੇਪੀ ਦੀਆਂ ਜਿਹੜੀਆਂ ਪਾਲਿਸਿਸ ਨੇ ਇਹ ਵਧੀਆ ਲੱਗੀਆਂ ਮੈਂ ਅਸ਼ਵਰੀ ਜੀ ਨੂੰ ਮਿਲਿਆ ਬਿੱਟੂ ਜੀ ਨਾਲ ਲਗਾਤਾਰ ਸੰਪਰਕ ਚੱਲ ਰਿਹਾ ਸੀ ਪਿਛੋਕਾफी ਦੇਰ ਤੋਂ ਸਿਆਣੀ ਸਾਹਿਬ ਨਾਲ ਸਰਾਣ ਸਾਹਿਬ ਬੈਠੇ ਨੇ ਗਿਲਸਾ ਸਾਹਿਬ ਬੈਠੇ ਨੇ ਮੈਨੂੰ ਯਾਦ ਆ ਜਿੱਦਾਂ ਗਿਲਸਾ ਸਾਹਿਬ ਨੇ ਜੁਆਇਨ ਕੀਤਾ ਜਿਸ ਹਾਵਨਾ ਬੀਜੇਪੀ ਨੇ ਸਾਥ ਦਿੱਤਾ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕੋਈ ਇੱਕ ਜਿਹੜਾ ਮੈਸੇਜ ਹੈੜਾ ਪੰਜਾਬ ਦੇ ਵਿੱਚ ਉਹ ਬਹੁਤ ਵਧੀਆ ਮੈਸੇਜ ਗਿਆ ਵੀ ਪਾਰਟੀ ਖੜਦੀ ਆ ਸੋ ਅੱਜ ਲਾਸਟ ਵਿੱਚ ਜੇ ਆਪਾਂ ਮर्यादा ਦੀ ਗੱਲ ਕਰੀਏ ਸਿੱਖ ਕੌਮ ਦੀ ਗੱਲ ਕਰੀਏ ਮੈਂ ਸਭ ਦਾ ਵੀ ਬੀਜੇਪੀ ਦੇ ਜਿਹੜੀਆਂ ਪਾਲਿਸੀਸ ਦੇ 18 ਦੇ ਕਰੀਬ ਜਿਹੜੀਆਂ ਪਿਛਲੇ ਦਿਨਾਂ ਵਿੱਚ ਕੁਝ ਸਾਲਾਂ ਵਿੱਚ ਬੀਜੇਪੀ ਦੇ ਜਿਵੇਂ ਅਫਗਾਨਿਸਤਾਨ ਤੋਂ ਵੀਰਾਂ ਦੀ ਵੇਦਵੀ ਹੋਈ ਉਹ ਲਿਆਂਦੀਆਂ 318 ਦੇ ਕਰੀਬ ਜਿਹੜੀ ਬਲੈਕ ਸੂਚੀ ਸੀ ਉਹਨਾਂ ਨੂੰ ਹਟਾਇਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿੱਥੇ ਵਰਡਿੰਗ ਦਿੱਤਾ ਗਿਆ ਸੀ ਕਨਾਲ ਖੇਲੇ ਤੇ ਉੱਥੇ ਬੈਠ ਕੇ ਇੱਕ ਜਿਹੜਾ ਕੀਰਤਨ ਦਰਬਾਰ ਹੈ ਉਹ ਕੀਤਾ ਗਿਆ ਉਸੇ ਸਟੇਜ ਤੇ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਜੀਐਸਟੀ ਲੰਗਰ ਦੇ ਵਿੱਚ ਅੱਜ ਗੁਰੂ ਰਾਮਦਾਸ ਜੀ ਜਦੋਂ ਗਏ ਦਰਬਾਰ ਸਾਹਿਬ ਦੇ ਵਿੱਚ ਉੱਚੀ GST ਨੀਗੀ ਫਿਰ ਸ਼੍ਰੋਮਣੀ ਕਮੇਟੀ ਕੋਲ ਜਿਹੜਾ ਫੰਡ ਆ ਰਿਹਾ ਹੈ FC FA ਦੇ ਅਧੀਨ ਉਹ ਅਰਬਾਂ ਖਰਬਾਂ ਰੁਪਈਆ ਹੈ ਉਹਦਾ ਜਿਹੜਾ ਆਨਲਾਈਨ ਚੈਨਲ ਹੈ ਉਹ ਸੈਂਟਰ ਕੋਲੋਂ ਬੰਦੇ ਚਲਾਇਆ ਸੋ ਇਦਾਂ ਦੀਆਂ ਚੀਜ਼ਾਂ ਨੇ ਮੈਂ ਸਭ ਦਾ ਵੀ ਅੱਜ BJP ਪੰਥਕ ਜ਼ਿਆਦਾ ਅਕਾਲੀ ਦਲ ਨਾਲੋਂ ਸੋ ਇਦਾਂ ਦੀਆਂ ਚੀਜ਼ਾਂ ਨੂੰ ਵਿਚਾਰਦੇ ਹੋਏ ਪਾਲਿਸੀਸ ਨੂੰ ਦੇਖਦੇ ਹੋਏ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦਾ ਸਰਦਾਰ ਸਾਹਿਬ ਬੈਠੇ ਗੱਲਸਾ ਬੈਠੇ ਆ ਅਸੀਂ ਜਿੱਦਣ ਪਹਿਲੇ ਦਿਨ ਮੀਟਿੰਗ ਕੀਤੀ ਉਦੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਗੱਲ ਆਈ ਸਾਹਦ ਜ਼ਦਾਰ ਸਿੰਘ ਪੱਟੀ ਦੀ ਮੈਂ ਜੀ ਮੇਰੇ ਵਧੀਆ ਸਬੰਧ ਨੇ ਤੇ ਸਿਹਦਾਰੀ ਵੀ ਹੈ ਇਹਨੂੰ ਕੋਈ ਇਤਰਾਜ਼ ਨਹੀਂ ਪਰ ਪਿਛਲੇ ਇਲੈਕਸ਼ਨ ਸੰਗੀਰ ਨੇ ਸਾਨੂੰ ਆਪਸ ਚ ਲੜਾਤੀ ਉਸ ਚੀਜ਼ ਦਾ ਗਿਲਾ ਵੀ ਹੈ ਉਹਨਾਂ ਦੇ ਬੰਚ ਵੀ ਹੋਣਾ ਮੇਰੇ ਵੀ ਆ ਮੈਨੂੰ ਟਿਕਟ ਮਿਲੀ ਉਹ ਖੜ ਕੇ ਇਹਨੇ ਕੋਈ ਗੱਲ ਮੈਂ ਬਿਲਕੁਲ ਕੋਈ ਗੱਲ ਨਹੀਂ ਮੈਂ ਅਮੀਜੇ ਇਟਲੀ ਪਾਰਟੀ ਦੇ ਕਹਨ ਤੇ ਪੱਟੀ ਸਾਹਿਬ ਦੇ ਘਰ ਗਿਆ ਜਫੀ ਭਾਈ ਔਰ ਕਿਹਾ ਵੀ ਅੱਜ ਤੋਂ ਬਾਅਦ ਨਵਾਂ ਟਾਈਮ ਨਵਾਂ ਜਿਹੜਾ ਇੱਕ ਹਦਾਏ ਆਪਾਂ ਉਹ ਬੀਜੇਪੀ ਦੇ ਵਾਸਤੇ ਜ਼ਿਲ੍ਹੇ ਵਿੱਚ ਚਲਾਉਣਾ ਔਰ ਅਸੀਂ ਇਕੱਠੇ ਲੜ ਕੇ ਚੱਲ ਪਏ। ਇਹ ਹੀ ਗੱਲ ਸੁਭੀਰ ਸਿੰਘ ਬਾਦਲ ਕੋਲ ਹੁਦੀ। ਉਹਨੇ ਮੈਨੂੰ ਥਾਪੀ ਦੇ ਜਰੀ ਸੀ ਪੱਟੀ ਕਿੱਥੇ ਹੈ ਉਹਨੇ ਕਿਹਾ ਮੈਂ ਕਹਿੰਦਾ ਸੀ ਸਰਾਂਦਾ ਚੱਲ ਸਰਾਂਦਾ। ਰਾਣਾ ਕਿੱਥੇ ਹੈ ਚੱਲ ਵੀ ਤੂੰ ਬਲੋ। ਇੱਦਾਂ 6-6 ਸੱਸਾ ਕੈਂਡੀਡੇਟਾਂ ਨੂੰ ਥਾਪੀਆਂ ਦਿੱਤੀਆਂ ਗਈਆਂ। ਪਾਰਟੀ ਇਹ ਜੇ ਤੁਸੀਂ ਦੇਖਿਓ ਉਹ ਨਾਲੇ ਦੇ ਨਾਲ ਜਭੰਦਾ ਕੀ ਹੈ ਸੋ ਤੁਹਾਡੇ ਵੱਲੋਂ ਕੋਈ ਗੱਲ ਕੋਈ ਪਹਿਲੇ ਹੁਣ ਮੈਂ ਬਿੱਟੂ ਜੀ ਨੂੰ ਕਹੂੰਗਾ ਕਿ ਉਹ ਸ਼ੇਅਰ ਕਰਨ ਬਾਅਦ ਚ ਪੇ ਚੀਮਾ ਜੀ ਤੇ ਬਿੱਟੂ ਜੀ ਕੋਈ ਜੁਆਇੰਟ ਕੁਸਚਨ ਲਾ ਸਕਦਾ ਬਿੱਟੂ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੇ ਲਈ ਸਾਰਿਆਂ ਲਈ ਇਹ ਏਡੂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਵੀ ਅੱਜ ਜਿਹੜਾ ਪਰਿਵਾਰ ਆ ਸਾਡਾ ਉਹ ਪਰਿਵਾਰ ਚ ਬਹੁਤ ਵੱਡਾ ਜਿਹੜਾ ਵਾਧਾ ਹੋਇਆ ਇਹ ਸਰਦਾਰ ਹੰਦੀਰ ਸਿੰਘ ਜੀ ਇਹ ਪਰਿਵਾਰ ਆ ਜਿਹੜਾ ਇਹ ਪਰਿਵਾਰ ਪੱਟੀ ਸਾਹਿਬ ਆਓ ਇੱਧਰ ਆਓ ਬੱਚਿਓ ਦੇਖੋ ਤੇ ਉਹ 50 ਸਾਲ ਐਸਜੀਪੀਸੀ ਮੈਂਬਰ ਰਹੇ ਇਹ ਕੋਈ ਛੋਟੀ ਗੱਲ ਇਹਦਾ ਮਤਲਬ ਕਿੱਡੀ ਡੂੰਗੀ ਜਣਾ ਜੜੀਆਂ ਉਹ ਸਿੱਖੀ ਚ ਖਾਲਸਾ ਪੰਥ ਚ ਉਹਨਾਂ ਦੀਆਂ ਸੀਗੀਆਂ ਤੇ ਇਹ ਐਵੇਂ ਹੀ ਤਾਂ ਬਣਦੀਆਂ ਨਹੀਂ ਤੇ ਸੇਵਨਜੀਤ ਸਿੰਘ ਮਾਨ ਸਾਹਿਬ ਨਾਲ ਉਹਨਾਂ ਦਾ ਅਖੀਰਲੀ ਜਿਹੜੀ ਇਲੈਕਸ਼ਨ ਸੀ ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਸੀ ਤੁਸੀਂ ਅੰਦਾਜ਼ਾ ਲਾਓ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਉਦੋਂ ਬਾਅਦ ਪੋਲਿਟਿਕਸ ਦੇ ਵਿੱਚ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਆਪਣੀ ਦੇਖੋ ਇਹ ਪਰਿਵਾਰ ਇਹ ਪਰਿਵਾਰ ਵੀ ਬਾਦਲ ਸਾਹਿਬ ਹੋਏ ਤਲਵੰਡੀ ਸਾਹਿਬ ਹੋਏ ਤੋੜਾ ਸਾਹਿਬ ਹੋਏ ਇਹ ਪਰਿਵਾਰ ਵੀ ਉਹ ਬਰਾਬਰ ਦੇ ਪਰਿਵਾਰ ਚ ਜੀਮਾ ਪਰਿਵਾਰ ਮੈਂ ਐਮੀ ਨਹੀਂ ਕਹਿੰਦਾ ਸਾਡੀ ਇਹਨਾਂ ਦੇ ਰਿਸ਼ਤੇਦਾਰ ਗੜੇ ਤੋਂ ਸਾਡੇ ਬਾਬਾ ਜੀ ਜਲੰਧਰ ਕੈਂਟ ਦੀ ਮੈਂ ਗੱਲ ਕਰ ਰਿਹਾ ਇਹ ਸਰਦਾਰ ਬੈਂਸ ਸਿੰਘ ਜੀ ਜਦੋਂ ਮੁੱਖ ਮੰਤਰੀ ਸੀ ਉਦੋਂ ਪਹਿਲਾਂ ਵੀ ਉਹਨਾਂ ਦੇ ਨਾਲ ਐਮ ਐਲ ਏ ਰਹੇ ਉਦੋਂ ਬਾਅਦ ਵੀ ਸਾਡਾ ਰਿਸ਼ਤਾ ਇਸੇ ਤਰੀਕੇ ਨਾਲ ਰਿਹਾ ਅੱਜ ਉਹ ਬਾਬਾ ਜੀ ਟੀਮਾ ਪਰਿਵਾਰ ਉਹ ਨਹੀਂ ਰਿਹਾ ਪਰ ਇਹਨਾਂ ਦੇ ਲਗਾਤਾਰ ਪਿਛਲੇ ਜਿਵੇਂ ਇਹਨਾਂ ਨੇ ਕਿਹਾ ਨਾ ਪਾਰਟੀ ਦਾ ਫਰਕ ਬਹੁਤ ਲਗਾਤਾਰ ਸਾਡੀ ਗੱਲ ਜੁਆਇਨਿੰਗ ਦੀ ਹੋ ਰਹੀ ਸੀ ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਸੀ ਵੀ ਇੱਕ ਇੱਕ ਪਾਰਟੀ ਦਾ ਬੰਦਾ ਜਿਹੜਾ ਚਾਹੇ ਮਹਾ ਮੰਤਰੀ ਨੇ ਚਾਹੇ ਜਨਰਲ ਸੈਕਟਰੀ ਨੇ ਚਾਹੇ ਸਾਡੀ ਸਟੇਟ ਦੀ ਬੀਜੇਪੀ ਆ ਉਹ ਸਾਰੇ ਟੈਸਟਾਂ ਚੋ ਪਾਸ ਹੋ ਕੇ ਜੁਆਇਨ ਕਰਨਾ ਐਮੀ ਕਿਉਂਕਿ ਜ਼ਿੰਮੇਵਾਰੀ ਉਰੇ ਕਿਸੇ ਕੱਲੀ ਦੀ ਨਹੀਂ ਕਿ ਵੀ ਜਿਵੇਂ ਕਿਹਾ ਵੀ ਇਹ ਕੱਲਾ ਚਿਹਰਾ ਕਿਸੇ ਨੇ ਲੈ ਲਿਆ ਤਾਂ ਪੂਰੇ ਬੀਜੇਪੀ ਚ ਇਕੱਠੀ ਜ਼ਿੰਮੇਵਾਰੀ ਲਈ ਜਾਂਦੀ ਹੈ ਨਾਲ ਸਾਡੇ ਪੱਟੀ ਸਾਹਿਬ ਬੈਠੇ ਆ ਜਿਵੇਂ ਦੱਸਿਆ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਨੇ ਗੱਲ ਕਹੀ ਵੀ ਆਪਸ ਵਿੱਚ ਹੀ ਇਲੈਕਸ਼ਨਾਂ ਲੜਾਉਂਦਾ ਇਸ ਤਰੀਕੇ ਦਾ ਦੇਖੋ ਐਡੇ بڑے ਰਿਸ਼ਤੇਦਾਰੀਆਂ ਹੋਣ ਐਡੇ ਪਰਿਵਾਰ ਹੋਣ ਇੰਨਾ ਸਮਾਂ ਲਾਇਆ ਹੋਵੇ ਤੇ ਤੁਸੀਂ ਬਰਾਬਰ ਖੜੇ ਕਰ ਦੋ ਕਿਹੜੀ ਸਿਆਣਪ ਪਰ ਇਹ ਕੰਮ ਬੀਜੇਪੀ ਨਹੀਂ ਹੋਣਗੇ ਤੇ ਖੁਸ਼ੀ ਦੀ ਗੱਲ ਇਹ ਆ ਨਾਲ ਜਿਵੇਂ ਗੱਲਸਾ ਬੈਠੇ ਆ ਸਾਡੇ ਫਤੇਗੜ ਸਾਹਿਬ ਤੋਂ ਬੀਜੇਪੀ ਦੇ ਪਾਰਟੀ ਦੇ ਕੈਂਡੀਡੇਟ ਗੇਜਾਰਾਮ ਬਾਲਮੀਕੀ ਜੀ ਬੈਠੇ ਆ ਤੇ ਸਾਰਾ ਹੀ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਕੱਲਾ ਫਤਿਹਗੜ੍ਹ ਨਹੀਂ ਆਲੇ-ਦਾਲੇ ਵੀ ਸਾਰੇ ਆਨੰਦਪੁਰ ਸਾਹਿਬ ਲੁਧਿਆਣੇ ਚ ਹਰ ਪਾਸੇ ਇਹਨਾਂ ਦਾ ਆਪ ਦਾਦਾ ਆ ਰਹਾ ਤੇ ਸਾਰੇ ਗੁਰਸਿੱਖ ਤੇ ਪਰਿਵਾਰ ਨੇ ਜਿਉਸ਼ੀ ਜੀ ਤੁਹਾਡੇ ਪਰਿਵਾਰ ਾਰੇ ਅਸੀਂ ਵਾਦਾ ਹੋ ਰਿਹਾ ਤੇ ਤੁਸੀਂ ਗਰਗਕੜੀ ਚ ਲੈ ਕੇ ਤੁਸੀਂ ਬਿੱਕੀ ਦੇ ਪਰਿਵਾਰ ਦੇ ਵਾਦਾ ਬਦਤੀ ਭਾਜਪਾ ਤੋਂ ਆ ਇਹ ਰੱਬ ਦੀ ਬੜੀ ਕਿਰਪਾ ਹੈ ਤੇ ਮੈਂ ਆਪਣੇ ਵੱਲੋਂ ਲੋਕੀ ਸੀਐਮ ਸਾਹਿਬ ਨੇ ਅਸ਼ਵਨੀ ਜੀ ਦੇ ਸਾਡੇ ਪ੍ਰਧਾਨ ਜੀ ਵਰਕੇ ਉਹਨਾਂ ਨੇ ਜੁਆਇਨ ਕਰਾਇਆ ਮੈਂ ਕੇਂਦਰ ਵੱਲੋਂ ਖਾਸ ਤੌਰ ਤੇ ਇਨਾਂ ਦਾ ਵੈਲਕਮ ਕਰਦਾ ਇਨਾਂ ਦਾ ਜੀ ਆਇਆਂ ਕਰਦਾ ਤੇ ਬਹੁਤ ਵੱਡਾ ਬਾਲਾ ਜਿਹੜਾ ਪਾਰਟੀ ਨੂੰ ਮਿਲਿਆ ਨਾਲ ਸਾਡੇ ਬਿੱਟੂ ਜੀ ਮੇਰੇ ਨਾਮੀ ਨੇ ਰਾਜਿੰਦਰ ਸਿੰਘ ਜੀ ਇਹ ਵੀ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਤੇ ਤਕਰੀਬਨ 45 45000 ਤੋਂ ਉੱਤੇ ਇਹਨਾਂ ਨੂੰ ਵੋਟ ਪਈ ਅੱਜ ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਮੇਰਾ ਸਿਕੰਦਰ ਚੋਲਟੀ ਅਸੀਂ ਪੁਰਾਣੇ ਬੜੇ ਦੋਸਤ ਆ ਸਾਰੇ ਉਹਨਾਂ ਨੇ ਅੱਜ ਸਾਰੇ ਸਰਪੰਚਾਂ ਨਾਲ ਪੰਚਾਂ ਨਾਲ ਲੰਬਰਦਾਰ ਯੂਨੀਅਨ ਕਿਸਾਨ ਯੂਨੀਅਨ ਸਾਰੇ ਨਾਲ ਜੁਆਇਨ ਕੀਤਾ ਬਹੁਤ ਵੱਡੀ ਗੱਲ ਹੈਰਾਨਗੀ ਹੋਈ ਉਹਨੇ ਆ ਕੇ ਵੀ ਇੰਨਾ ਵੱਡਾ ਜਿਹੜਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਡੇ ਕੁਲਦੀਪ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਮੋਰਚਾ ਦੇ ਉਹ ਜੁਆਇਨ ਕੀਤੇ ਆ ਸਤਨਾਮ ਸਿੰਘ ਵੜੈਤ ਜੀ ਜੁਆਇਨ ਕੀਤੇ ਆ ਤੇ ਮੈਂ ਜੇ ਨਾ ਨਾ ਸਕਿਆ ਤਾਂ ਮਾਫੀ ਮੰਗਦਾ ਤੇ ਪ੍ਰਵਾਦ ਇਸ ਤਰੀਕੇ ਨਾਲ ਵਧ ਰਿਹਾ ਬਈ ਰੋਜ਼ ਕਿਤੋਂ ਨਾ ਕਿਤੋਂ ਰੋਜ਼ ਟੈਲੀਫੋਨ ਆਉਂਦੇ ਆ ਜੀ ਅਸੀਂ ਬੀਜੇਪੀ ਜੁਆਇਨ ਕਰਨੀ ਤੇ ਉਹ ਪਰਿਵਾਰ ਜੁਆਇਨ ਕਰ ਰਹੇ ਹੋ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਸਾਫ਼ ਸੁਥਰਾ ਅਕਸ ਆ ਜਿਨ੍ਹਾਂ ਨੂੰ ਪੰਜਾਬ ਦੇ ਲਈ ਹਮੇਸ਼ਾ ਉਹ ਕੁਝ ਕਰਨਾ ਚਾਹੁੰਦੇ ਸੀ ਤਾਂਗ ਸੀ ਪਰ ਕਈ ਵਾਰ ਸਰਕਾਰਾਂ ਐਸੀਆਂ ਪਾਰਟੀਆਂ ਆਈਆਂ ਜਿਨ੍ਹਾਂ ਨੇ ਮੌਕਾ ਨਹੀਂ ਦਿੱਤਾ ਪਰ ਅੱਜ ਨਰਿੰਦਰ ਮੋਦੀ ਜੀ ਜੋ ਉਹਨਾਂ ਦਾ ਪੰਜਾਬ ਪ੍ਰਤੀ ਪਿਆਰ ਆ ਜੋ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਉਹਨਾਂ ਦੀ ਪ੍ਰੇਮ ਭਾਵਨਾ ਨੂੰ ਦੇਖਦੇ ਹੋਏ ਹਮੇਸ਼ਾ ਜਦੋਂ ਵੀ ਕੋਈ 26 ਜਨਵਰੀ 15 ਅਗਸਤ ਕੋਈ ਦਿਨ ਐਸਾ ਤਾਂ ਹੋਵੇ ਜਿੱਦਣ ਉਹਨਾਂ ਨੇ ਗੁਰੂ ਦੀ ਗੱਲ ਨਾ ਕੀਤੀ ਹੋਵੇ ਸਿੱਖ ਪੰਥ ਦੀ ਗੱਲ ਨਾ ਕੀਤੀ ਹੋਵੇ ਪੰਜਾਬ ਦੀ ਗੱਲ ਨਾ ਕੀਤੀ ਹੋਵੇ ਇਸ ਕਰਕੇ ਉਹਨਾਂ ਨੂੰ ਦੇਖ ਕੇ ਪਰਿਵਾਰ ਸਾਰਾ ਵੱਡਾ ਹੋ ਰਿਹਾ ਜੁੜ ਰਿਹਾ ਧੰਨਵਾਦ ਜਿਹੜੀ ਹਰਿਆਣਾ ਤੇ ਜੋ ਮਸਲਾ ਹੋਇਆ ਹੈ ਉਸ ਵਿੱਚ ਕੇਂਦਰ ਸਰਕਾਰ ਦਾ ਕੀ ਰੋਲ ਹੈ ਕਿ ਲਗਾਤਾਰ ਦਬਾਅ ਪੜ ਰਿਹਾ ਹੈ ਕਿ ਜੀਜੀਪੀ ਨੂੰ ਹਟਾਇਆ ਜਾਏ ਉਸ ਦੀ ਗ੍ਰਿਫਤਾਰੀ ਕੀ ਮਾਨ ਪਰਿਵਾਰ ਕਰ ਰਹਾ ਹੈ ਵੇਖੋ ਕੋਸਟ ਮਾਡਰਨ ਬੱਤੀ ਹੋਆ ਤੇ ਉਸ ਪਰ ਸੈਂਟਰ ਦਾ ਕੀ ਹੈ ਦੇਖੋ ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ ਬੜਾ ਇਹ ਚਿੰਤਾ ਦੀ ਗੱਲ ਆ ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ ਆਈਐਸ ਨੇ ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਦੇ ਲੈ ਜਾਣਗੇ ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ ਸਾਡੇ ਪ੍ਰਧਾਨ ਜੀ ਅਸ਼wini ਜੀ ਨੇ ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਇਹ ਗੱਲ ਗਿਆ ਵੀ ਅੱਜ ਜਿਹੜਾ ਇਹ ਉਹਦੇ ਉੱਤੇ ਕਈ ਸੀਰੀਅਸ ਜੜੀਆਂ ਇਹ ਗੱਲਬਾਤ ਆ ਉਹ ਚੱਲ ਰਹੀ ਆ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇ ਆਪਾਂ ਦੇਖੋ ਬਹੁਤ ਕਾਦਾ ਪਰਿਵਾਰ ਵੀ ਮੈਂ ਵੀ ਕਾਂਗਰਸ ਸੀ ਪਰ ਤੁਸੀਂ ਇਹ ਗੱਲ ਕਿਉਂ ਹੋਈ ਉਹ ਹਾਲਾਤ ਕਿਉਂ ਬਣੇ ਚਾਹੇ 25000 ਤੋਂ ਉੱਤੇ ਲੋਕਾਂ ਨੂੰ ਉਹਦੇ ਵਿੱਚ ਬੀਜੇਪੀ ਵਾਲੇ ਵੀ ਉਹਦੇ ਵਿੱਚ ਅਕਾਲੀ ਦਲ ਵਾਲੇ ਵੀ ਉਹਦੇ ਵਿੱਚ ਪੁਲਿਸ ਵਾਲੇ ਵੀ ਉਹਦੇ ਵਿੱਚ ਕਾਂਗਰਸੀ ਵੀ ਆਮ ਲੋਕ ਵੀ ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਹੈ ਚਾਹੇ ਦੋਨੋਂ ਪਾਸੇ ਜੋ ਕਿਸੇ ਪਾਸੇ ਹੋ ਗਏ ਪਰ ਉਹਦਾ ਮੋੜ ਕਿੱਥੋਂ ਵੱਜਿਆ ਉਹ ਮੋੜ ਵੱਜਿਆ ਜਦੋਂ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ ਦੋ ਨੰਬਰ ਦਾ ਹੀ ਰਿਹਾ ਹਰ ਵੇਲੇ ਕਦੇ ਫਾਈਨਾਂਸ ਕਦੇ ਹੋਮ ਕਦੇ ਡਿਫੈਂਸ ਇਦੋਂ ਘੱਟ ਤਾਂ ਕਦੇ ਮਹਿਕਮਾ ਹੀ ਨਹੀਂ ਮਿਲਿਆ ਉਹਨਾਂ ਨੂੰ ਉਹ ਬੰਦਾ ਅੱਜ ਇੰਦਰਾ ਗਾਂਧੀ ਉਹਨਾਂ ਨੂੰ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ। ਇਤੋਂ ਬੜੀ ਗੱਲ ਹੁਣ ਕੀ ਰਹਿ ਗਈ ਆ। ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ ਪੰਜਾਬ ਦੀ ਕਾਂਗਰਸ ਪਾਰਟੀ ਦੱਸੇਗਾ। ਵੀ ਕੀ ਜੋ ਸਤੰਬਰਮ ਉਹਨਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡਾ ਲੀਡਰ ਜੇ ਕਹਿ ਰਿਹਾ ਤੁਸੀਂ ਵੀ ਤਾਂ ਕਹੋ ਨਾ। ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ। ਇਹ ਪੰਜਾਬ ਕਾਂਗਰਸ ਪਾਰਟੀ ਇੱਕ ਕਦੇ ਆਪਣਾ ਸਟੈਂਡ ਸਪਸ਼ਟ ਕਰੇ ਪੰਜਾਬ ਚ ਤਾਂ ਹੋਇਆ ਏ ਇਹਨਾਂ ਦੇ ਮੂੰਹ ਚ ਕੋਈ ਗਰੂਪ ਇਹ ਦੱਸਣ ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਤ ਨੇ ਇਹ ਗੱਲ ਸਪਸ਼ਟ ਕਰਦੇ ਆ ਇਹ ਸਤੰਬਰਮ ਵਾਲੀ ਗੱਲ ਮੰਨਦੇ ਆ ਵੀ ਇੰਦਰਾ ਗਾਂਧੀ ਦੀ ਗਲਤੀ ਸੀ ਇਹ ਉਦੋਂ 83 ਦੇ ਦੰਗੇ ਹੋਏ ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣਾ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਿਹਾ ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ ਸੰਸਥਾ ਅਵਾਰਡ ਦੇ ਰਹੀ ਹੈ ਅੱ비 ਇਹਨਾਂ ਨੇ 121 ਲੋਕਾਂ ਨੂੰ ਨੌਕਰੀਆਂ ਦਿੱਤੀਆਂ ਉਹ ਜ਼ਖਮ ਤਾਂ ਉਵੇਂ ਆ ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਪ੍ਰੇਤ ਦੇ ਆ ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ ਤੇ ਜੋ ਚਤੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ ਇਹਨਾਂ ਦੇ ਸੀਐਲਪੀ ਲੀਡਰ ਇਹਨਾਂ ਦੇ ਜਿੰਨੇ ਵੀ بڑے ਆਗੂ ਨੇ ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ ਇਹਦੇ ਉੱਤੇ ਗੱਲ ਕਰਨ ਵੀ ਹਾਂ 인ਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ ਇਹ ਜਵਾਬ ਦੇਣ ਦੁਰਗਾ ਨੂੰ ਰੇਪ 파ਮਲੇ ਪਰ ਮੰਮਤਾ ਬਨਰਜੀ ਦਾ ਬਿਆਨ ਹੈ ਕਿ ਲੜਕੀਆਂ ਨੂੰ ਰਾਤ ਦੇ ਬੜੀ ਮੰਦ ਭਾਗੀ ਬੜੀ ਮੰਦ ਭਾਗੀ ਗੱਲ ਹੈ ਬੜੀ ਮੰਦ ਭਾਗੀ ਗੱਲ ਦੇਖੋ ਸਾਡੇ ਨਾਲ ਹੀ ਮੈਂਬਰ ਪਾਰਲੀਮੈਂਟਾ ਮਗੂਆ ਮਿਤਰਾ ਜੀ ਅੱਜ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਇਸ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਅੱਜ ਵੀ ਇਹ ਮੰਮਤਾ ਬਨਰਜੀ ਜੋ ਕਹਿ ਰਹੇ ਆ ਯਾਰ ਜਮਾਨਾ ਕਿੱਥੇ ਚਲਾ ਗਿਆ ਉਹ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਕਿ ਬਾਹਰ ਜਾਣ ਦੀ ਤੁਹਾਡੇ ਉਹ ਚ ਵੈਸਟ ਬੰਗਾਲ ਕਿੱਧਰ ਨੂੰ ਜਾ ਰਹੀ ਐ ਇਹ ਕੰਮ ਤੁਸੀਂ ਮੁੱਖ ਮੰਤਰੀ ਬਣੇ ਬੈਠੇ ਹੋ ਆਪ ਤਾਂ ਭਾਈ ਆਪਾਂ ਅੱਜ ਬਰਾਬਰਤਾ ਦੀ ਗੱਲ ਕਰਦੇ ਆਂ ਦੱਸੋ ਕਿੱਥੇ ਗੱਲ ਖੜੀ ਖੜੀ ਕਿ ਕਿਧਰ ਨੂੰ ਸੋਚ ਚਲੀ ਗਈ ਕੋਈ ਕੋਈ ਤਿਹਾਂ ਭੈਣਾ ਸਾਡੀਆਂ ਕੋਈ ਕੰਮ ਰਾਤ ਦੇਣੋ ਬਰਾਬਰ ਕੰਮ ਕਰ ਰਹੀਆਂ ਮੋਢਾ ਨਾ ਮੋਢਾ ਲਾ ਕੇ ਹਰ ਚੀਜ਼ 'ਚ ਅੱਗੇ ਨੇ ਤੇ ਆਪਾਂ ਉਹਨਾਂ ਨੂੰ ਕਹੀਏ ਵੀ ਤੁਸੀਂ ਰਾਤ ਨੂੰ ਨਾ ਜਾਇਓ ਸ਼ਰਮ ਦੀ ਗੱਲ ਆ ਜਿੰਨੀ ਨਿੰਦਿਆ ਕੀਤੀ ਜਾਵੇ ਉੰਨੀ ਥੋੜੀ ਨਹੀਂ ਆਪਾਂ ਦੇਖੋ ਦੋ ਗੱਲਾਂ ਐ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਐ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜੇਣਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਬੀਜੇਪੀ ਦਾ ਸਟੈਂਡ ਆ ਉਹ ਬਿਲਕੁਲ ਸਾਫਾ ਪਾਰਟੀ ਪ੍ਰਧਾਨ ਵੀ ਅਸ਼wini ਜੀ ਕਲੀਅਰ ਕਰ ਚੁੱਕੇ ਆ ਬਾਰ ਬਾਰ ਮੈਂ ਕਹਿ ਚੁੱਕਿਆ ਬਾਰ ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋਗ ਕੈਪਟਨ ਸਾਹਿਬ ਨੇ ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਹੈ ਇਹਨਾਂ ਨੇ ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਉਹ ਦਿਖਾਵਾਂਗੇ ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋਕ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਝ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ 'ਤੇ ਬਿਠਾਉਣ ਨਾਲ ਇਹ ਜ਼ਿੰਮੇਵਾਰ ਨੇ ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਆ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਯਾ ਤਰਨ ਤਰਨ ਅਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ ਤੁਸੀਂ ਸਮਝਾਉਤੇ ਦੀ ਗੱਲ ਕਰ ਰਹੇ ਹੋ ਜਾਨੀ ਹਰਪ੍ਰੀਤ ਸਿੰਘ ਵਾਲੇ ਕਾਲੀ ਨਾਮ ਦੇ ਨਾਲ ਵੀ ਜੀ ਦੋਵਾਂ ਦੀ ਨੇੜਤਾ ਅਮਿਤ ਸ਼ਾ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲਦੀ ਹੈ ਨਹੀਂ ਹਰਪ੍ਰੀਤ ਜੀ ਦਾ ਸਾਡੇ ਤਾਏ ਦੇ ਪੁੱਤ ਨੇ ਮੈਂ ਉਹੀ ਕਹਾਂ ਨਾ ਵੀ ਸਾਡਾ ਕੰਮ ਕਿਸੇ ਨਾਲ ਉਹ ਦੇਖੋ ਇੱਕ ਜਿਹੜੇ ਇੱਕ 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 ਮੇਰੇ ਦਾ ਬਹੁਤ ਨਿੱਕੇ ਸੰਬੰਧ ਨਹੀਂ ਉਹ ਤਾਂ ਸਾਰੇ ਹੀ ਮਿਲਦੇ ਐਚ ਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਤੁਸੀਂ ਟਾਈਮ ਲਓ ਤੁਹਾਨੂੰ ਵੀ ਮਿਲਣਗੇ ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚ ਐਮ ਨਾਲ ਇਹ ਪੋਸੀਬਲ ਆ ਵੀ ਨਾ ਹੁੰਦੀ ਹੋਵੇ ਇੱਕ ਇੱਕ ਤਖਤ ਸਹਾਵਾ ਸਾਡਾ ਐਡੇਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ ਚ ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ ਚ ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ ਠੀਕ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ ਬਟ ਇਹ ਬੀਜੇਪੀ ਦੇ આરોਪ ਲੱਗ ਰਹੇ ਕਾਂਗਰਸ ਕਹੇ ਰਹੀ ਹੈ ਕਿ ਬੀਜੇਪੀ ਆਰਐਸਡੀ ਮਨੋਵਧੂਤ ਤੇ ਚੱਲ ਰਹੀ ਹੈ ਤੇ ਦਲਿਤਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ ਬਾਈ ਪੂਰੇ ਮੰਤਰੀ ਅੱਜ ਮੈਂ ਬੈਠਾ ਹਾਂ ਤੁਹਾਡੇ ਕੋਲ ਮੰਤਰੀ ਮੈਂ ਕਿਹਦਾ ਹਾਂ ਰੇਲਵੇ ਦਾ ਜਾਤ ਪਾਤ ਚ ਪੈਣਾ ਨਹੀਂ ਚਾਹੀਦਾ ਅੱਜ ਰੇਲਵੇ ਬੋਰਡ ਦਾ ਸੀਆਰਬੀ ਇਹਨੂੰ ਕਹਿੰਦੇ ਆ ਚੇਅਰਮੈਨ ਸਭ ਤੋਂ ਉੱਤੇ ਕੈਬਨਿਟ ਸੈਕਟਰੀ ਤੋਂ ਬਾਅਦ ਰੇਲਵੇ ਚੇਅਰਮੈਨ ਹੁੰਦਾ ਹੈ ਉਹ ਕੌਣ ਨੇ ਇਸ ਕਰਕੇ ਆ ਇਧਰ ਨਾਲ ਕੌਣ ਬੈਠੇ ਆ ਵੀ ਇਹ ਗੱਲਾਂ ਯਾਰ ਦੇਖੋ ਇੱਕ ਮੈਂ ਇਸ ਗੱਲ ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਜਦੋਂ ਵੀ ਆਪਣੀ ਕੋਈ ਗੱਲ ਵਿੱਚ ਰੱਖ ਦੋ ਨਾ ਉਹ ਗੱਲ ਨੂੰ ਉਲਝਾਉਣ ਦਾ ਕੰਮ ਵੱਧ ਕਰਦੀ ਹੈ ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਫੈਸਲਾ ਕਰਨ ਦੋ ਜਿਹੜੇ ਰੋਟੀਆਂ ਸੇਕਨ ਵਾਲੇ ਨੇ ਇਹ ਚਰਨਜੀਤ ਚੰਨੀ ਇਹ ਕੀ ਕਹਿੰਦੇ ਸੀਗੇ ਇਹ ਕੈਪਟਨ ਸਾਹਿਬ ਦੇ ਮੂਹਰੇ ਇਹਨਾਂ ਨੇ ਕੀ ਕਿਹਾ ਸੀ ਯਾਦ ਆ ਉਹ ਇਹਨਾਂ ਨੇ ਐਡੀ ਵੱਡੀ ਤوهੀਨ ਕੀਤੀ ਸਾਡੇ ਅਸੀ ਪਰਿਵਾਰ ਪਰਿਵਾਰਾਂ ਦੀ ਇਹ ਕਹਿੰਦੇ ਅਸੀਂ ਤਾਂ ਸਾਂਝੀ ਆ ਇਹ ਕੈਪਟਨ ਸਾਹਿਬ ਦੇ ਮੂਹਰੇ ਚੰਨੀ ਸਾਹਿਬ ਨੇ ਕਿਹਾ ਉਹਨਾਂ ਨੂੰ ਸ਼ਰਮ ਨਹੀਂ ਆਈ ਇਹ ਗੱਲ ਕਰਦੇ ਤੁਹਾਨੂੰ ਕਿ ਤੁਸੀਂ ਇੰਨਾ ਥੱਲੇ ਡਿੱਗੇ ਵੀ ਤੁਸੀਂ ਆ ਗੱਲ ਕਹਿਤੀ ਕੈਪਟਨ ਸਾਹਿਬ ਦੇ ਮੂਹਰੇ ਉਹ ਸਟੇਜ ਤੇ ਅੱਜ ਤੋ ਨਹੀਂ ਤੁਸੀਂ ਕਹਿੰਦੇ ਹੋ ਇਹ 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 ਲੋਕਾਂ ਨੂੰ ਸਲਾਮਾ ਦਿੰਨੇ ਉਦੋਂ ਤੁਸੀਂ ਕਿਹਾ ਸੀ ਅਸੀਂ ਸਾਂਝੀ ਆ ਉਦੋਂ ਸੱਟ ਨਹੀਂ ਵੱਜੀ ਨਾਲੇ ਇਹ ਗੱਲ ਮਤਲਬ ਪਤਾ ਨਹੀਂ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਗਈ ਕੀ ਹੋਇਆ ਕੀ ਨਹੀਂ ਹੋਇਆ ਪੰਜਾਬ ਵਾਲੇ ਮੈਂ ਮੰਨਦਾ ਪੰਜਾਬ ਦੇ ਵਿੱਚ ਤਾਂ ਜੇ ਆਮ ਆਦਮੀ ਵਾਲੇ ਸਿਆਸਤ ਕਰਦੇ ਆ ਐਸਐਸਪੀ ਕੌਣ ਆ ਇੱਥੇ ਐਸਐਸਪੀ ਕੌਣ ਆ ਦੱਸੋ ਪੰਜਾਬ ਦਾ ਨਾ ਡੀਜੀਪੀ ਜਿਹੜਾ ਆਉਂਦਾ ਏ ਉਹ ਯੂਟੀ ਕੈਡਰ ਦਾ ਹੁੰਦਾ ਏ ਵਿੱਚ ਹੀ ਐਸਪੀ ਆ ਜਿਹੜਾ ਹਰਿਆਣੇ ਦੇ ਹੁੰਦੇ ਆ ਐਸਐਸਪੀ ਤਾਂ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭੇਜੀ ਹੋਈ ਆ ਤੇ ਸਾਰੀ ਗਲਤ ਹੋ ਗਈ ਯਾਰ ਇਸ ਗੱਲ ਦਾ ਜਵਾਬ ਵੀ ਦੇ ਦੇਣ ਉਈ ਸਾਡੇ ਬੰਨ ਉਂਗਲੀਆਂ ਕਰਦੇ ਹਾਂ ਤੇ ਐਸਐਸਪੀ ਦਾ ਪੰਜਾਬ ਦੀ ਆ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੂੰ ਪੁੱਛ ਲਓ ਫਿਰ ਵੀ ਪਰਚਾ ਕਿਵੇਂ ਹੋਇਆ ਜੀ ਕੀ ਨਹੀਂ ਹੋਇਆ ਥੈਂਕ ਯੂ ਜੀ ਬਾਬਰ ਕਾਨਪੁਰ ਪ੍ਰਤੀਗ ਅਧਰ ਜੀ ਦਾ ਸਿੰਘੀ ਵੀ ਆ ਡਾ ਆ ਰਿਹਾ ਹਨੂਪੁਰ ਸਾਹਿਬ ਤੋਂ ਇੱਕ ਡਿਮਾਂਡ ਆਈ ਹੈ ਕਿ ਵਿਸ਼ਿਸ਼ ਰੇਲ ਚੱਲੇਗਾ ਜਬ ਤਾਂ ਕਿ ਲੋਕ ਤੋਂ ਸਥਨ ਅਲੱਗ-ਅਲੱਗ ਬਿਲਕੁਲ ਮੈਨੂੰ ਇਹ ਚਿੱਠੀ ਮਿਲ ਗਈ ਆ ਸਾਡੇ ਜਿਹੜੇ ਉੱਥੇ ਦੇ ਮੰਤਰੀ ਨੇ ਉੱਥੇ ਦੇ ਐਮਐਲਏ ਨੇ ਮੰਤਰੀ ਦਾ ਬੈਂਸਾ ਬਹੁਤ ਨਦਾ ਮੈਂ ਇਸ ਗਲਤੇ ਧੰਨਵਾਦੀ ਹਾਂ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕੇ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ ਆਨੰਦ ਪ੍ਰਸਾਦ ਤੋਂ ਜੋ ਵੀ ਹੋਊਗਾ ਜਿਵੇਂ ਵੀ ਉਹ ਕਹਿਣਗੇ ਇਸ ਗੱਲ 'ਚ ਕੋਈ ਸਿਆਸਤ ਨਹੀਂ ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ ਕੋਈ ਕਮੀ ਰਹਿਣ ਨਹੀਂ ਦਿੰਦੇ ਮੈਂ ਉਹਨਾਂ ਨਾਲ ਗੱਲ ਵੀ ਕਰੂੰ ਉਦੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ ਹਰਿਆਣਾ ਗੁਰਦੁਆਰਾ ਕਮਨ ਢੀਂਡਾ ਸਾਹਿਬ ਦਿੱਲੀ ਵਾਲੇ ਸਾਡੇ ਜਿਹੜੇ ਖਾਲਸਾ ਚੀਫ ਦਬਾਨ ਵਾਲੇ ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ ਉਹ ਸਾਰਾ ਤਿਆਰ ਹੋ ਰਿਹਾ ਹੈ ਖਾਕਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚਲਣੀਆਂ ਚਾਹੀਦੀਆਂ ਕਿੱਥੋਂ ਕਿੰਨੀਆਂ ਚਲਣੀਆਂ ਚਾਹੀਦੀਆਂ ਰੇਲਵੇ ਸਟੇਸ਼ਨਸ ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ ਉਹਨਾਂ ਦੇ ਤੁਕ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ ਮਨੁੱਖਤਾ ਤੇ ਮਾਨਵਤਾ ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ ਤੇ ਅਸੀਂ ਉਹ ਬਣਾ ਰਹੇ ਹਾਂ ਮੈਕਮੇ ਨੂੰ ਕਿਹਾ ਗਿਆ ਏ ਪਰ ਜਿਹੜੀ ਉਹਨਾਂ ਨੇ ਸੁਝਾਅ ਦਿੱਤਾ ਏ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਏ ਉਹਨੂੰ ਕੀਤਾ ਜਾਊਗਾ ਜੀ ਰਾਤਰਾ ਫੋਨ ਦੇ ਵਿੱਚ ਲੈ ਕੇ ਤੇਰੀ ਚੱਲ ਰਹੀ ਹੈ ਕਿ ਚੱਲਣ 100% ਜੀ ਰਾਤਰਾ ਫੋਨ ਦੇ ਵਿੱਚ ਲੈ ਕੇ ਉਹਨੂੰ ਦੀ ਲੱਗਦੇ ਨਾਲ ਬਣਾਇਆ ਗਿਆ ਤੁਹਾਡੇ ਰੇਲਵੇ ਡਿਪਾਰਟਮੈਂਟ ਦਾ ਜੀ ਤੁਸੀਂ ਵੀ ਬਾਅਦ ਵਿੱਚ ਵੀ ਮੇਜ ਗੱਲ ਹੀ ਆ ਗੱਲ ਹੀ ਆ ਉਹ ਗੱਲ ਕਿਤੇ ਚੱਲ ਪਈ ਉੱਥੇ ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ ਉਹ ਨਾਲੇ ਨਾਲੇ ਪਤਾ ਕੀ ਆ ਉਹ ਜਿਹੜਾ ਪੋਲਾ ਨਾ ਉਹ ਕਾਂਗਰਸ ਦੀ ਸਰਕਾਰ ਵੇਲੇ ਉਸ ਵੇਲੇ ਦਾ ਉਸ ਵੇਲੇ ਸਰਕਾਰ ਨੇ ਪਾਸ ਕਰਾਇਆ ਹੋਇਆ ਸੀ ਸਾਨੂੰ ਆਦਤ ਨਹੀਂ ਕਿਸੇ ਦਾ ਸ਼ਿਕਾਰ ਕੀਤਾ ਹੋਇਆ ਧੰਵਾਦ 3 ਵਜੇ ਅੱਜੇ ਵਿਜੈ ਸ਼ਾਮਲਾ ਜੀ 1057 ਨੂੰ ਔਰ ਦੁੱਖ ਵੀ ਹੁੰਦਾ ਵੀ ਬਿਜੁਰਗਾ ਨੇ ਇੰਨੀਆਂ ਘਾਲਾਂ ਕਰਕੇ ਪਾਰਟੀ ਨੂੰ ਬਣਾਇਆ ਸੀ ਪਾਰਟੀ ਸਥਾਪਿਤ ਕੀਤੀ ਸੀ ਔਰ ਉਹਨਾਂ ਚੀਜ਼ਾਂ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਬਹੁਤ ਦੂਰ ਜਾ ਚੁੱਕੇ ਉਹਦੇ ਵਿੱਚ ਹੀ ਸੀ ਸ਼੍ਰੋਮਣੀ ਕਮੇਟੀ ਬਣੀ ਉਸ ਤੋਂ ਬਾਅਦ ਅੱਛੀ ਜਿਵੇਂ ਸ਼੍ਰੋਮਣੀ ਕਮੇਟੀ ਬਣੀ ਜਿਸ ਮਕਸਦ ਵਾਸਤੇ